ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਪ ਕਿ ਤੁਸੀਂ ਸਾਰੇ ਜਾਣੇ ਹੋਵੋਗੇ ਵਧੀਆ। ਪਿੱਛੇ ਤੁਸੀਂ ਟਰੈਕਟਰ ਦੇ ਵਿੱਚ ਦੇਖ ਹੀ ਰਹੇ ਹੋਵੋਗੇ ਤੇ ਇਹ john deere ਹੈਗਾ, two wheel to four wheel ਕਰਨਾ ਹੈਗਾ। ਤੇ ਤੁਹਾਡੇ ਪਹਿਲਾਂ ਵੀ ਕਈ ਇੱਕ ਜਵਾਬ ਦੇਣੇ ਸੀਗੇ ਬਾਈ ਨੇ, ਤੇ ਬਾਈ ਥੋੜ੍ਹਾ ਕੰਮ 'ਚ ਬਿਜੀ ਜ਼ਿਆਦਾ ਸੀਗਾ ਤੇ ਉਹ ਵੀਡੀਓ 'ਚ ਆ ਨਹੀਂ ਸਕਦਾ ਸੀ, ਤੇ ਉਦੋਂ ਉਸ ਟਾਈਮ 'ਚ ਥੋੜ੍ਹਾ ਕੰਮ ਦੀ ਖਿੱਚ ਜ਼ਿਆਦਾ ਹੋਣ ਕਰਕੇ ਤੇ ਨਹੀਂ ਗੱਲ ਹੋਈ। ਅੱਜ ਤੁਹਾਡੇ ਸਾਰੇ ਕਮੈਂਟਾਂ ਦਾ ਜਵਾਬ ਦਊਗਾ ਬਾਈ। ਠੀਕ ਹੈ ਜੀ, ਆਪਾਂ ਅੱਜ ਤੁਹਾਨੂੰ ਬਾਈ ਨਾਲ ਮਿਲਾਉਣੇ ਆ। ਪਹਿਲਾਂ ਤਾਂ ਬਾਈ ਤੇਰਾ ਨਾਮ ਦੱਸ ਦੇ ਕੀ ਆ?
ਗੁਰਵਿੰਦਰ ਸਿੰਘ ਬਈ ਮੇਰਾ ਨਾਮ।
ਤੇ ਆਪਣੇ ਬਾਈ ਕੀ ਮੋਡੀਫਿਕੇਸ਼ਨ ਕਰਦੇ john deere ਦੀ, ਤੇ ਬਾਈ ਆਪਾਂ ਨੂੰ ਪੁੱਛਦੇ ਸੀਗੇ ਵੀ ਤੁਸੀਂ john deere ਦੀ ਕਿਹੜੀ ਕਿਹੜੀ ਸੈਟਿੰਗ ਕਰਦੇ ਹੋਗੇ, ਵੀ ਜਿਹੜਾ ਵੀ ਟਰੈਕਟਰ ਵੀ ਇੰਨੇ ਜ਼ਿਆਦਾ ਪਾਵਰ ਬਣਾਉਂਦਾ ਹੈਗਾ। ਤੁਹਾਡੀ ਬਾਈ ਇੱਕ ਵੀਡੀਓ ਪਾਈ ਸੀ ਮੈਂ ਕਾਲੇ ਢਿੱਡ ਵਾਲੇ ਤਰਵੰਜਾ ਦਸ ਐਲ ਟੀ ਮਾਡਲ ਦੀ, ਜਿਹਦੇ ਸਤਾਰਾਂ ਦੇ ਟਾਇਰ ਸੀਗੇ, ਉਹਨੂੰ ਬਾਈ ਨੇ ਬਾਹਲੇ ਕਮੈਂਟ ਕਰ ਰਹੇ ਨੇਗੇ।
ਹਾਂਜੀ।
ਤੇ ਦੱਸੋ ਬਾਈ ਆਪਣਾ ਕੀ ਕੀ ਕੰਮ ਹੈ, ਕਿਹੜੇ ਕਿਹੜੇ ਟਰੈਕਟਰ ਤੇ ਆਪਾਂ ਮੋਡੀਫਿਕੇਸ਼ਨ ਕਰਦੇ ਆ, ਤੇ ਖਾਸ john deere ਦੀ ਕਿਉਂ ਕਰਦੇ ਆ ਆਪਾਂ?
john deere ਦੀ ਐ ਵੀਰੇ, ਥੋੜ੍ਹੀ ਜਿਹੀ ਇਹਦੀ ਮੋਡੀਫਿਕੇਸ਼ਨ ਵਧੀਆ ਢੰਗ ਨਾਲ ਹੋ ਜਾਂਦੀ ਆ, ਓਰੀਜਨਲ ਫਿਟਿੰਗ 'ਚ ਹੋ ਜਾਂਦੀ ਆ। ਮੰਨ ਲਓ ਮੇਨ ਤਾਂ ਜਿਹੜੇ ਹੁਣ ਟਰੈਕਟਰ ਨੇ john deere ਲਾ ਲਓ, ਜਿਹੜੇ ਟਰਬੋ ਵਾਲੇ ਨੇ, ਉਹਦਾ ਇਕੱਲੇ ਪੰਪ ਤੋਂ ਹੀ ਵਧੀਆ ਸੈਟਿੰਗ ਹੋ ਜਾਂਦੀ ਆ ਉਹਨਾਂ ਦੀ।
ਠੀਕ ਹੈ। ਠੀਕ ਹੈ ਜੀ।
ਮੰਨ ਲਓ ਜਿਵੇਂ ਚੁਰੰਜਾ ਜ਼ੀਰੋ ਪੰਜ ਜੇ ਆਪਾਂ ਪੈਂਹਠ ਐਚ ਪੀ ਦਾ ਲਾਈਏ ਤਾਂ ਉਹ ਸੱਤਰ ਤੋਂ ਪਝੱਤਰ 'ਚ ਇਕੱਲੇ ਪੰਪ ਤੋਂ ਹੋ ਜਾਂਦਾ।
ਹਾਂ, ਠੀਕ ਹੈ।
ਬਾਕੀ ਸਾਰੇ ਟਰੈਕਟਰ ਅੱਡੋ ਅੱਡ ਨੇ, ਜਿਹੜੇ ਨੌਨ ਟਰਬੋ ਨੇ ਉਹਦੇ ਨਾਲ ਟਰਬੋ ਵੀ ਲਾਉਣੀ ਪੈਂਦੀ ਹੈ।
ਠੀਕ ਹੈ। ਠੀਕ ਹੈ ਬਾਈ, ਮਤਲਬ john deere ਦੀ ਤੁਸੀਂ ਕਹਿ ਰਹੇ ਹੋ ਵੀ ਈਜੀ ਹੋ ਜਾਂਦੀ ਮੋਡੀਫਿਕੇਸ਼ਨ, ਵਧੀਆ ਹੁੰਦੀ ਹੈ।
ਤੇ john deere ਦੀ ਤੇ ਹੋਲੈਂਡ ਦੀ ਥੋੜ੍ਹਾ ਜਿਹਾ ਇਹਦੇ ਨਾਲ ਮੰਨ ਲਓ ਸਮਾਨ ਮਿਲਦਾ ਓਰੀਜਨਲ, ਜਿਹਦੇ ਵਿੱਚ ਕੋਈ ਕੱਟ ਵੱਢ ਨਹੀਂ ਕਰਨੀ ਪੈਂਦੀ।
ਠੀਕ ਹੈ। ਤੇ ਇੱਕ ਵਾਰੀ ਸਵਰਾਜ ਨੌ ਸੌ ਉਣਹੱਤਰ ਦੀ ਮੋਡੀਫਿਕੇਸ਼ਨ ਕੀਤੀ ਸੀ ਤੁਸੀਂ ਨੇ, ਜਿਹਦੇ ਆਪਣੇ ਤੁਸੀਂ ਇਕੱਲਾ ਪੰਪ ਪੰਪ ਕਰਿਆ ਸੀਗਾ, ਉਹਦੇ 'ਚ ਪਹਿਲਾਂ ਕੀ ਪ੍ਰੋਬਲਮ ਸੀ ਤੇ ਬਾਅਦ 'ਚ ਤੁਸੀਂ ਨੇ ਕੀ ਸੈਟਿੰਗ ਕੀਤੀ ਉਹਦੀ?
ਨੌ ਸੌ ਉਣਹੱਤਰ ਦੀ ਤਾਂ ਨਹੀਂ ਕਰੀ ਆਪਾਂ ਨੇ।
ਉਹ ਜਦੋਂ ਆਪਾਂ ਉੱਥੇ ਚੈੱਕ ਕੀਤਾ ਸੀਗਾ ਟਰੈਕਟਰ ਜਿਹੜਾ, ਉਹਦੇ ਵੀਡੀਓ ਤੇ ਕਮੈਂਟ ਕੀਤੇ ਸੀਗੇ।
ਨੌ ਸੌ ਉਣਹੱਤਰ, ਹਾਂ, ਉਹ ਨੌ ਸੌ ਉਣਹੱਤਰ ਆਪਾਂ ਕਰੇ ਹੋਏ ਨੇ ਤਿੰਨ ਚਾਰ ਟਰੈਕਟਰ, ਉਹਦੇ ਹੀ ਇਕੱਲੇ ਪੰਪ ਤੋਂ ਹੋ ਜਾਂਦੀ ਆ ਉਹਦੀ ਵੀ ਸੈਟਿੰਗ।
ਹਾਂ ਹੂੰ ਠੀਕ ਹੈ ਬਾਈ, ਠੀਕ ਹੈ। ਤੇ ਹੁਣ ਆਹ ਟਰੈਕਟਰ ਦਾ ਵੀਰੇ ਆਪਣੇ ਕੀ ਕੀ ਕੁਛ ਕਰਨਾ?
ਇਹਦਾ ਬਾਈ ਬਾਕੀ ਮੋਡੀਫਿਕੇਸ਼ਨ ਵਾਲਾ ਤਾਂ ਆਪਣਾ ਇਹਦਾ ਕੰਮ ਕਰਿਆ ਹੋਇਆ ਪੰਪ ਦਾ, ਤੇ ਆਪਣੇ ਮਿੱਤਰ ਦੀ ਟਰੈਕਟਰ ਆ ਇਹ ਪਿੰਡੋਂ ਬਾਈ ਨੇ ਸੀ ਵਾਲਿਆਂ ਦੀ, ਮੈਂ ਇਹਨੂੰ four by four ਕਰ ਰਿਹਾ।
ਠੀਕ ਹੈ। ਠੀਕ ਹੈ। ਤੇ ਬਾਈ ਅੱਜ ਆਹ ਹਿੱਸਾ ਲੈ ਕੇ ਚੱਲੇ ਆਂਗੇ ਅਸੀਂ, ਤੇ ਬਾਈ ਇਹਨੂੰ two wheel to four wheel ਕਰ ਰਿਹਾ ਹੈਗਾ। ਤੇ ਬਾਕੀ ਆਪਾਂ ਵੀਡੀਓ ਦੇ ਵਿੱਚ ਤੁਹਾਨੂੰ ਦਿਖਾਵਾਂਗੇ ਅੱਗੇ। ਤੇ ਜਿਹੜੇ ਜਿਹੜੇ ਬਾਈ ਹੋਰ ਸਵਾਲ ਨੇ ਤੁਸੀਂ ਕਮੈਂਟ ਕਰਦੇ। ਆਪਣਾ ਬਾਈ ਹੁਣ ਇਸ ਟਾਈਮ ਦੋ ਕੁ ਦਿਨਾਂ ਦੀ ਵਿਹਲ 'ਚ ਆ, ਤਾਂ ਕਰਕੇ ਬਾਈ ਨੇ ਟਰੈਕਟਰ ਫੜ ਲਿਆ। ਇਹ ਬਾਈ ਦੇ ਪਿੰਡੋਂ ਹੀ ਟਰੈਕਟਰ ਹੈਗਾ ਜਿਹਨੂੰ ਫੋਰ ਵੀਲ ਕਰਨਾ। ਜਿਹੜੇ ਵੀ ਤੁਹਾਡੇ ਕਮੈਂਟ ਹੋਣਗੇ, ਤੁਸੀਂ ਹੁਣ ਵੱਡੀ ਵੀਡੀਓ ਬਣਾਈ ਆ ਤੁਹਾਡੇ ਵਾਸਤੇ ਸਪੈਸ਼ਲ। ਪਹਿਲਾਂ ਤੁਸੀਂ ਸ਼ਾਰਟ ਵੀਡੀਓ 'ਚ ਕਹਿ ਦਿੰਦੇ ਸੀ ਵੀ ਇੰਨਾ ਤੁਸੀਂ ਨਹੀਂ ਦਿਖਾਉਂਦੇ ਹੈਗੇ, ਆਪਾਂ ਹੁਣ ਵੱਡੀ ਵੀਡੀਓ ਤੁਹਾਡੇ ਕਰਕੇ। ਹਾਂਜੀ ਵੀਰੇ, ਆਪਾਂ ਨੇ ਨਾ ਆ ਵਿੱਕੀ ਤੋਂ ਬਾਈ ਤੋਂ ਆਪਾਂ ਨੇ ਹਿੱਸਾ ਲਿਆ, four by four ਦਾ ਚੁਰੰਜਾ ਜ਼ੀਰੋ ਪੰਜ ਦਾ ਆਹ ਹਿੱਸਾ ਆਪਾਂ ਨੇ ਡਨ ਕਰ ਲਿਆ, ਠੀਕ ਹੈ ਜੀ। ਤੇ ਬਾਕੀ ਜੇ ਹੋਰ ਵੀ ਹਿੱਸੇ ਚਾਹੀਦੇ ਨੇਗੇ ਤਾਂ ਤੁਸੀਂ ਆ ਬਾਈ ਨਾਲ ਕੰਟੈਕਟ ਕਰ ਸਕਦੇ ਹੋਗੇ। ਬਾਈ, ਤੁਹਾਡਾ ਨੰਬਰ ਬੋਲ ਦਿਓ ਇੱਕ ਵਾਰੀ।
ਭਾਜੀ, ਮੇਰਾ ਨੰਬਰ ਹੈ double nine double eight three nine eight double three six.
ਠੀਕ ਹੈ, ਲਓ ਜੀ, ਧਰ ਲਿਆ ਹਿੱਸਾ four by four ਦਾ ਤੇ ਦੇਖਦੇ ਆਂਗੇ ਕੀ ਬਣਦਾ।
ਕਿਉਂ ਇੱਥੇ ਹਾਂ
ਆ ਤੇ ਟੇਬਲ ਤੇ ਤਾਰ ਲਓ ਬਾਈ।
ਉੱਠ ਕੇ ਚੌੜੇ ਕਰੀ ਥੋੜੇ ਜਿਹੇ।
ਹਾਂਜੀ, ਅੱਲੇ ਆਈ ਜੀ ਸਮਾਨ ਸਾਰਾ ਤੇ ਹੁਣ ਆਪਾਂ ਨਾਲੇ ਰਿਮ ਰੁਮ ਲਿਆਂਦੇ। ਹੁਣ ਆਪਾਂ ਅਗਲੀ ਵੀਡੀਓ 'ਚ ਮਿਲਦੇ ਆਪਾਂ। ਇਹਦੀ ਅਸੈਂਬਲੀ ਤੁਹਾਨੂੰ ਸਾਰੀ ਇਹਦੀ ਹਿੱਸੇ ਦੀ ਸਰਵਿਸ ਸਰਵਿਸ ਵਗੈਰਾ ਕਰਾਂਗੇ, ਬਣੇ ਰਹੋ ਤੁਸੀਂ। ਸਾਨੂੰ ਸਾਰਾ ਕੁਝ A to Z ਵੀ ਇਹਦੇ 'ਚ ਕੀ ਕੀ ਦਿੱਕਤ ਆਉਂਦੀ ਆ ਪੁਰਾਣਾ ਹਿੱਸੇ ਲਿਆ ਕੇ four by four ਕਰਨ 'ਚ, ਆਪਾਂ ਸਾਰਾ ਕੁਝ ਤੁਹਾਨੂੰ ਦਿਖਾਵਾਂਗੇ। ਵੀਡੀਓ ਦੇ ਨਾਲ ਬਣੇ ਰਹੋ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਧੰਨਵਾਦ ਜੀ।